Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਜੀ। ਵਿਆਹ ਸ਼ਾਦੀਆਂ ਵਾਸਤੇ ਸਪੈਸ਼ਲ ਵੈਰਾਈਟੀ ਆ ਗਈ ਜੀ ਇਹ। ਵਿਆਹ ਸ਼ਾਦੀਆਂ ਵਾਸਤੇ, ਜਿਵੇਂ ਕੋਈ ਪ੍ਰੋਗਰਾਮ ਵਾਸਤੇ ਇਕੱਠੇ ਸੂਟ ਲੈਣੇ ਆਪਾਂ ਕਹਿੰਦੇ ਨੇ ਨਾ, ਜਿਹੜਾ ਮਾਰਕੀਟ ਦੇ ਵਿੱਚ ਆਮ ਇਹ 1000 1100 ਦਾ ਸੂਟ ਵਿਕ ਰਿਹਾ ਜੀ ਸ਼ੋਰੂਮਾਂ ਦੇ ਉੱਤੇ, ਆਪਣਾ ਰੇਟ ਸਿਰਫ 550 ਰੁਪਏ ਜੀ। 550 ਦੇ ਵਿੱਚ ਸਾਰਾ ਕਢਾਈ ਵਾਲਾ ਵਰਕ ਹੈ, ਪੂਰਾ ਵਧੀਆ ਆਲ ਓਵਰ 5 ਮੀਟਰ ਸੂਟ ਦਾ ਕੱਪੜਾ ਹੈਗਾ। ਨਾਲ ਦੁਪੱਟਾ ਦੇਖੋ ਜੀ, ਸ਼ਾਨਦਾਰ ਲੱਗਿਆ ਹੋਇਆ ਨਾਲ, ਪੂਰਾ ਵਧੀਆ ਦੁਪੱਟਾ ਹੈਗਾ। ਸਪੈਸ਼ਲ ਵਿਆਹ ਸ਼ਾਦੀਆਂ ਵਾਸਤੇ, ਵਿਆਹ ਸ਼ਾਦੀਆਂ ਸੀਜ਼ਨ ਦੇ ਵਿੱਚ ਸਪੈਸ਼ਲ ਆਫਰ ਹੈ ਜੀ। ਸਪੈਸ਼ਲ 550 ਦਾ ਕਰਤਾ ਜੀ ਇਹ। ਜਿਹੜਾ ਆਮ ਹਜ਼ਾਰ ਹਜ਼ਾਰ ਰੁਪਏ ਦਾ ਸੂਟ ਵਿਕ ਰਿਹਾ ਹੈਗਾ, ਸਾਡਾ ਰੇਟ ਸਿਰਫ 550 ਰੁਪਈਆ ਜੀ। ਰੰਗ ਡਿਜ਼ਾਈਨ ਦੇਖੋ ਜੀ, ਬਹੁਤ ਹੀ ਰੰਗਾਂ ਦੇ ਵਿੱਚ ਫੁੱਲ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ। 26 ਜਨਵਰੀ ਤੱਕ ਸਪੈਸ਼ਲ ਸੇਲ ਮੇਲਾ ਚੱਲ ਰਿਹਾ ਜੀ ਇਹ। 26 ਜਨਵਰੀ ਤੱਕ ਸਪੈਸ਼ਲ ਸੇਲ ਮੇਲਾ ਚੱਲ ਰਿਹਾ ਹੈਗਾ। ਛੇਤੀ ਆਓ, ਸਾਵੇਂ ਡਿਜ਼ਾਈਨ ਤੇ ਸਾਵੇਂ ਕਲਰ ਲੈ ਕੇ ਜਾਓ। ਦੇਖੋ ਜੀ, ਕਢਾਈ ਦੇਖੋ, ਤਾਹਾਂ ਤੱਕ ਕਢਾਈ ਦਾ ਕੰਮ ਹੈ, ਵਿਚਿੱਤਰਾ ਸਿਲਕ ਦੇ ਕੱਪੜਾ ਸਾਰਾ ਜੀ, ਬਿਲਕੁਲ ਪੂਰਾ ਤਾਹਾਂ ਤੱਕ ਕਢਾਈ ਦਾ ਕੰਮ ਜੀ, ਫੈਂਸੀ ਕੁਆਲਿਟੀ ਦੇ ਉੱਤੇ ਕੱਪੜਾ ਜੀ। ਦੁਪੱਟਾ ਵੀ ਪੂਰਾ ਸ਼ਾਨਦਾਰ ਹੈ ਨਾਲ, ਸ਼ਾਨਦਾਰ ਦੁਪੱਟੇ ਦੇ ਨਾਲ ਹੈ ਜੀ ਇਹ। ਜਿਹੜਾ 1000 1000, 1100 1100 ਦੇ ਸ਼ੋਰੂਮਾਂ ਤੇ ਵਿਕਦਾ, ਸਾਡਾ ਰੇਟ ਸਿਰਫ 550 ਰੁਪਿਆ। ਭਾਰੀ ਸੇਲ ਮੇਲੇ ਦੇ ਉੱਤੇ ਜੀ 550 ਰੁਪਏ ਦਾ ਕਰਤਾ ਜੀ ਇਹ, 550 ਦਾ ਵਿਆਹ ਸੀਜ਼ਨ ਦੇ ਵਿੱਚ ਸਪੈਸ਼ਲ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ ਨਾਲ। ਕੱਪੜੇ ਦਾ ਰੇਟ ਉਹੀ ਸਸਤੇ ਰੇਟ ਤੇ ਮਿਲਣਾ ਜੀ, ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ 10,000 ਦੀ ਕੱਪੜੇ ਦੀ ਸ਼ਾਪਿੰਗ ਦੇ ਉੱਤੇ। ਰੰਗ ਦੇਖੋ ਸਾਰੇ ਵਿੱਚ, ਸ਼ਾਨਦਾਰ ਰੰਗਾਂ ਦੇ ਵਿੱਚ। ਇੱਕ ਤੋਂ ਇੱਕ ਰੰਗ ਵਧੀਆ, ਇੱਕ ਤੋਂ ਇੱਕ ਡਿਜ਼ਾਈਨ ਵਧੀਆ ਜੀ ਸਾਰੇ। ਬਹੁਤ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਛੇਤੀ ਆਓ ਸਾਵੇਂ ਡਿਜ਼ਾਈਨਾਂ ਦੇ ਵਿੱਚ ਤੇ ਸਾਵੇਂ ਕਲਰਾਂ ਦੇ ਵਿੱਚ ਮਾਲ ਲੈਣ ਵਾਸਤੇ। ਛੇਤੀ ਪਹੁੰਚੋ Bhraava Di Hatti ਦੇ ਉੱਤੇ, ਸੇਲ ਮੇਲਾ ਚੱਲ ਰਿਹਾ ਜੀ। ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਸੇਲ ਮੇਲਾ ਜੀ। ਦੇਖੋ ਕਢਾਈਆਂ ਦੇਖੋ ਜੀ, ਕਿੰਨੀਆਂ ਸ਼ਾਨਦਾਰ ਕਢਾਈਆਂ ਨੇ। ਤਾਹਾਂ ਤੱਕ ਕਢਾਈ ਦਾ ਕੰਮ ਤੇ ਦੁਪੱਟਾ ਵੀ ਪੂਰਾ ਸ਼ਾਨਦਾਰ ਨਾਲ। ਰੇਟ ਸਿਰਫ 550 ਰੁਪਿਆ, 550 ਰੁਪਿਆ। ਜਿਵੇਂ ਆਪਾਂ ਕਹਿੰਦੇ ਹਾਂ ਕੋਈ ਵਿਆਹ ਸ਼ਾਦੀ ਵਿੱਚ ਇਕੱਠੇ ਕੋਈ 20, 30, 50 ਸੂਟ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਫੁੱਲ ਸਟਾਕ ਪਹੁੰਚ ਚੁੱਕਿਆ ਜੀ ਸਾਡੇ ਕੋਲ ਇਹਦਾ। ਵਿਆਹ ਸ਼ਾਦੀ ਸੀਜ਼ਨ ਕਰਕੇ ਫੁੱਲ ਸਟਾਕ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਚਾਹੇ ਇੱਕ ਨਾਲ ਦੇ ਪੰਜ ਪੰਜ ਸੂਟ ਲਓ, ਚਾਹੇ ਚਾਰ ਚਾਰ ਸੂਟ ਲਓ ਜੀ ਇੱਕ ਨਾਲ ਦੇ।
ਰੰਗ ਤੇ ਡਿਜ਼ਾਈਨਿੰਗ ਫੁੱਲ ਰੰਗਾਂ ਤੇ ਡਿਜ਼ਾਈਨਰ 'ਚ ਮਾਲ ਪਹੁੰਚ ਚੁੱਕਿਆ ਹੈਗਾ। ਵਿਆਹ ਸ਼ਾਦੀਆਂ ਸੀਜ਼ਨ ਵਿੱਚ ਸਪੈਸ਼ਲ ਸੇਲ ਮੇਲਾ ਚੱਲ ਰਿਹਾ ਜੀ। 10,000 ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਜੀ ਟਰਾਲੀ ਬੈਗ ਦੀ ਸਕੀਮ ਚੱਲ ਰਹੀ ਹੈ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਰੰਗ ਤਾਂ ਇੱਕ ਤੋਂ ਇੱਕ ਵਧੀਆ ਜੀ, ਡਿਜ਼ਾਈਨ ਦੇਖੋ ਸਾਰੇ ਕਿੰਨੇ ਸ਼ਾਨਦਾਰ, ਸਾਰਾ ਦੇਖੋ ਪੂਰਾ ਭਰਵਾਂ ਕੰਮ ਬਣਿਆ ਹੋਇਆ ਸਾਰਾ ਪੂਰਾ ਇਹਦੇ ਉੱਤੇ, ਤੇ ਦੁਪੱਟਾ ਵੀ ਪੂਰਾ ਐ ਬਣਿਆ ਹੋਇਆ ਨਾਲ। ਵਾਕਈ ਸੂਟ ਜੀ 1100 1200 ਦੇ ਰੇਟ ਦੇ ਸੂਟ ਨੇ ਸਾਰੇ ਇਹ, ਜਿਹੜੇ 550 ਦੇ ਵਿੱਚ ਸੇਲ ਚੱਲ ਰਹੀ ਜਾਂਦੇ ਨੇਗੇ ਸੇਲ ਮੇਲੇ ਦੇ ਉੱਤੇ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਵਿਆਹ ਸ਼ਾਦੀਆਂ ਦੇ ਵਿੱਚ ਸਪੈਸ਼ਲ ਆਫਰ ਹੈ ਜੀ। 10,000 ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। ਫੁੱਲ ਕੁਆਂਟੀਟੀ ਦੇ ਵਿੱਚ ਤੇ ਫੁੱਲ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ। ਫੁੱਲ ਸੇਲ ਮੇਲਾ ਚੱਲ ਰਿਹਾ ਹੈਗਾ। ਵਿਆਹ ਸ਼ਾਦੀਆਂ ਵਾਸਤੇ ਸਪੈਸ਼ਲ ਸੇਲ ਮੇਲਾ ਚੱਲ ਰਿਹਾ ਜੀ। ਫੁੱਲ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋਗੇ। Bhraava Di Hatti, bus stand road, Maur Mandi, district Bathinda, Punjab. 550 ਦੇ ਵਿੱਚ ਸੂਟ ਹੈ ਜੀ ਇਹ, ਤੇ ਇਹ ਤੋਂ ਉੱਚੀ ਕੁਆਲਿਟੀ ਦੇ ਵਿੱਚ ਵੀਡੀਓ ਤੁਸੀਂ ਪਹਿਲਾਂ ਦੇਖੀ ਹੋਈ ਸਾਡੀ ਫੈਂਸੀ ਸੂਟਾਂ ਦੇ ਵਿੱਚ, ਜਿਹੜੀ ਕੱਲ੍ਹ ਵੀ ਪਈ ਸੀਗੀ ਵੀਡੀਓ, ਇੱਕ ਪਰਸੋਂ ਪਈ ਸੀਗੀ। 1100 ਦੇ ਵਿੱਚ ਹੈ ਜਿਹੜੇ ਸੂਟ, 22-2200, 25-25 ਦਾ ਸੂਟ 1100 ਦੇ ਵਿੱਚ। ਫੁੱਲ ਵਿਆਹ ਸ਼ਾਦੀਆਂ ਵਾਲੀ ਕੁਆਲਿਟੀ, ਉੱਚੇ ਰੇਟ ਦੀ ਵੀ, ਸਾਰੇ ਰੇਟਾਂ ਦੇ ਵਿੱਚ ਕੁਆਲਿਟੀ ਮਿਲੂ ਜੀ ਵਿਆਹ ਸ਼ਾਦੀਆਂ ਵਾਲੀ। ਇਹ ਵੀ ਇਕੱਲੀ ਇਹੀ ਕੁਆਲਿਟੀ ਆਪਣੇ ਕੋਲ ਫੁੱਲ ਸਟਾਕ ਪਹੁੰਚਿਆ ਹੋਇਆ ਮਾਲ ਜੀ। 1100 ਵਾਲੇ, 1200 ਵਾਲੇ ਸੂਟ, 1500 ਵਾਲੇ ਸੂਟ, ਸਾਰੇ ਮੇਲ ਦੀ ਕੁਆਲਿਟੀ ਆਈ ਹੋਈ ਹੈਗੀ। ਜਿਹੜੇ 2-2000, 22-2200 ਸੂਟ ਵਿਕਦਾ ਹੈਗਾ, ਉਹਦਾ ਰੇਟ ਆਪਣੇ ਕੋਲੇ ਕੱਲ੍ਹ ਹੀ ਵੀਡੀਓ ਪਈ ਸੀ ਉਹਦੀ 1100 ਰੁਪਇਆ ਸੀਗਾ ਪਾਇਆ ਹੋਇਆ ਰੇਟ ਉਹਦੇ ਉੱਤੇ। ਸਾਰੇ ਫੁੱਲ ਸਟਾਕ ਦੇ ਵਿੱਚ ਮਾਲ ਪਹੁੰਚਿਆ ਹੋਇਆ ਜੀ ਵਿਆਹ ਸ਼ਾਦੀਆਂ ਕਰਕੇ। ਜਿੰਨੇ ਮਰਜ਼ੀ ਸੂਟ ਨੇ, ਕਿੰਨੇ ਮਰਜ਼ੀ ਰੰਗ ਡਿਜ਼ਾਈਨ ਲੈ ਸਕਦੇ ਹੋ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi.